ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਫੈਂਸੀ ਨੰਬਰਾਂ ਦੀ ਨਿਲਾਮੀ ਆ ਜਿਹੜੀ ਉਹ ਕੀਤੀ ਗਈ, ਤਾਂ ਇਸ ਨਿਲਾਮੀ ਤੋਂ ਬਾਅਦ ਚੰਡੀਗੜ੍ਹ ਪ੍ਰਸ਼ਾਸਨ ਨੇ 2.40 ਕਰੋੜ ਤੋਂ ਵੱਧ ਪੈਸੇ ਨੇ ਜਿਹੜੇ ਉਹ ਕਮਾਏ। ਤਾਂ ਫੈਂਸੀ ਨੰਬਰਾਂ ਦੇ ਸ਼ੌਕੀਨਾਂ ਨੇ ਆਪਣੇ ਮਨਚਾਹੇ ਨੰਬਰਾਂ ਦੇ ਉੱਪਰ ਨੋਟਾਂ ਦਾ ਮੀਂਹ ਆ ਜਿਹੜਾ ਉਹ ਬਰਸਾਇਆ। ਤਾਂ ਚੰਡੀਗੜ੍ਹ ਪ੍ਰਸ਼ਾਸਨ ਨੇ 601 ਫੈਂਸੀ ਨੰਬਰਾਂ ਦੀ ਨਿਲਾਮੀ ਕੀਤੀ ਤੇ ਇਸ ਨਿਲਾਮੀ ਤੋਂ ਬਾਅਦ ਚੰਡੀਗੜ੍ਹ ਪ੍ਰਸ਼ਾਸਨ ਨੇ 2.40 ਕਰੋੜ ਤੋਂ ਵੱਧ ਪੈਸੇ ਨੇ ਜਿਹੜੇ ਉਹ ਕਮਾਏ। ਤਾਂ fancynumber ਜਿਹੜੇ ਵੀ ਲੋਕ ਰੱਖਣ ਦੇ ਸ਼ੌਕੀਨ ਸੀ, ਤਾਂ ਉਹਨਾਂ ਸ਼ੌਕੀਨਾਂ ਨੇ ਆਪਣੇ ਮਨਚਾਹੇ ਨੰਬਰਾਂ ਦੇ ਉੱਪਰ ਨੋਟਾਂ ਦਾ ਮੀਂਹ ਆ ਜਿਹੜਾ ਉਹ ਬਰਸਾਇਆ। ਤਾਂ ਵਾਹਨ ਨੰਬਰ CH01 CV 0001 ਦੀ ਬੋਲੀ ਆ ਜਿਹੜੀ 24.30 ਲੱਖ ਰੁਪਏ ਲੱਗੀ, ਜਦਕਿ ਉੱਥੇ 0009 ਦੀ ਬੋਲੀ 10.43 ਲੱਖ ਰੁਪਏ ਲੱਗੀ, 0007 ਦੀ ਬੋਲੀ 9.35, 0005 ਦੀ ਬੋਲੀ 7.7 ਲੱਖ, 0004 ਦੀ ਬੋਲੀ ਆ ਜਿਹੜੀ 5.60 ਤੇ 0008 ਦੀ ਬੋਲੀ ਆ ਜਿਹੜੀ 5.50, 0002 ਦੀ ਬੋਲੀ ਆ ਜਿਹੜੀ 5.1, 0003 ਦੀ ਬੋਲੀ ਆ ਜਿਹੜੀ 4.84 ਲੱਖ ਰੁਪਏ ਲੱਗੀ ਤੇ 0006 ਦੀ ਬੋਲੀ ਆ ਜਿਹੜੀ 4.29 ਲੱਖ ਰੁਪਏ ਲੱਗੀ ਤੇ 0055 ਦੀ ਬੋਲੀ ਆ ਜਿਹੜੀ ਉਹ 2.80 ਲੱਖ ਰੁਪਏ ਲੱਗੀ। ਤਾਂ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ 601 ਫੈਂਸੀ ਨੰਬਰਾਂ ਦੀ ਨਿਲਾਮੀ ਆ ਜਿਹੜੀ ਉਹ ਕੀਤੀ ਸੀ। ਤਾਂ ਉਸ ਨਿਲਾਮੀ ਤੋਂ ਬਾਅਦ ਚੰਡੀਗੜ੍ਹ ਪ੍ਰਸ਼ਾਸਨ ਨੇ 2.40 ਕਰੋੜ ਤੋਂ ਵੱਧ ਪੈਸੇ ਨੇ ਜਿਹੜੇ ਉਹ ਕਮਾਏ। ਤਾਂ 0001 ਦੀ ਬੋਲੀ ਹੈ ਜਿਹੜੀ ਸਾਰਿਆਂ ਨਾਲੋਂ ਵੱਧ ਲੱਗੀ, ਜਿੱਥੇ 24.30 ਲੱਖ ਰੁਪਏ ਦੇ ਵਿੱਚ ਇਹ ਨੰਬਰ ਆ ਜਿਹੜਾ ਉਹ ਖਰੀਦਿਆ ਗਿਆ। ਤਾਂ ਫੈਂਸੀ ਨੰਬਰਾਂ ਦੇ ਸ਼ੌਕੀਨਾਂ ਨੇ ਮਨਚਾਹੇ ਨੰਬਰਾਂ ਦੇ ਉੱਪਰ ਨੋਟਾਂ ਦਾ ਮੀਂਹ ਆ ਜਿਹੜਾ ਉਹ ਬਰਸਾਇਆ। ਤਾਂ ਨਿਲਾਮੀ ਤੋਂ ਬਾਅਦ ਚੰਡੀਗੜ੍ਹ ਪ੍ਰਸ਼ਾਸਨ ਨੇ 2.40 ਕਰੋੜ ਰੁਪਏ ਤੋਂ ਵੱਧ ਪੈਸੇ ਨੇ ਜਿਹੜੇ ਉਹ ਕਮਾਏ। ਤਾਂ 0001 ਦੀ ਬੋਲੀ ਆ ਜਿਹੜੀ 24.30 ਲੱਖ ਰੁਪਏ ਦੇ ਵਿੱਚ ਲੱਗੀ ਸੀ, ਤਾਂ 0009 ਦੀ ਬੋਲੀ ਆ ਜੇ 10.43 ਲੱਖ ਰੁਪਏ ਦੇ ਵਿੱਚ ਲੱਗੀ, ਤਾਂ 0007 ਦੀ ਬੋਲੀ 9.35 ਲੱਖ ਰੁਪਏ ਲੱਗੀ, 0005 ਦੀ ਬੋਲੀ ਆ ਜਿਹੜੀ 7.7 ਲੱਖ ਰੁਪਏ ਲੱਗੀ, 0004 ਦੀ ਬੋਲੀ ਆ ਜਿਹੜੀ 5.60 ਲੱਖ ਲੱਗੀ ਤੇ 0008 ਦੀ ਬੋਲੀ ਆ ਜਿਹੜੀ ਉਹ 5.50 ਲੱਖ ਰੁਪਏ ਲੱਗੀ। ਤਾਂ 0002 ਦੀ ਬੋਲੀ ਆ ਜਿਹੜੀ 5.1 ਲੱਖ ਲੱਗੀ ਤੇ 0003 ਦੀ ਬੋਲੀ ਆ ਜਿਹੜੀ 4.84 ਲੱਖ ਰੁਪਏ ਲੱਗੀ ਤੇ 0006 ਦੀ ਬੋਲੀ ਆ ਜਿਹੜੀ 4.29 ਲੱਖ ਲੱਗੀ ਤੇ 0055 ਦੀ ਬੋਲੀ ਆ ਜਿਹੜੀ 2.80 ਲੱਖ ਰੁਪਏ ਲੱਗੀ। ਤਾਂ ਚੰਡੀਗੜ੍ਹ ਪ੍ਰਸ਼ਾਸਨ ਨੇ 601 ਫੈਂਸੀ ਨੰਬਰਾਂ ਦੀ ਨਿਲਾਮੀ ਆ ਜਿਹੜੀ ਉਹ ਕੀਤੀ ਸੀ। ਤਾਂ ਨਿਲਾਮੀ ਤੋਂ ਬਾਅਦ ਚੰਡੀਗੜ੍ਹ ਪ੍ਰਸ਼ਾਸਨ ਨੇ 2.40 ਕਰੋੜ ਰੁਪਏ ਤੋਂ ਵੱਧ ਪੈਸੇ ਨੇ ਜਿਹੜੇ ਉਹ ਕਮਾਏ ਸੀ।